ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਦੂਰ ਦੁਰਾਡਿਓਂ ਪੰਧ ਮਾਰ ਕੇ ਪਰਮੇਸ਼ਰ ਦੇ ਦਰ ਤੇ ਪਹੁੰਚੇ ਹੋ। ਪਰਮੇਸ਼ਰ ਹਮੇਸ਼ਾ ਪਹਿਲਾਂ ਭਗਤ ਦੇ ਨਾਲ ਮਿਲਣੀ ਕਰਦਾ। ਮੇਰੇ ਜਨਮ ਪ੍ਰਤੀ ਮੇਰੀ ਵੱਡੀ ਸਿਸਟਰ ਤੋਂ ਮੈਂ 9 ਸਾਲ ਬਾਅਦ ਮੇਰਾ ਜਨਮ ਹੋਇਆ। ਹਜ਼ੂਰ ਸ਼ਹਿਨਸ਼ਾਹ ਜੀ ਨੇ ਜਦੋਂ ਵੀ ਮੇਰੇ ਮਾਤਾ ਪਿਤਾ ਜੀ ਨੇ ਮਿਲਣਾ, ਬੇਨਤੀ ਕਰਨੀ, ਉਹਨਾਂ ਕੋਲ ਕਿਰਪਾ ਕਰਾਂਗੇ। ਇੱਕ ਭਗਤ ਔਰ ਭਗਵਾਨ ਦੇ ਵਿੱਚ ਭਗਤ ਦਾ ਕਿੱਡਾ ਵੱਡਾ ਵਿਸ਼ਵਾਸ। ਮੇਰੇ ਦਾਦਾ ਜੀ ਕਹਿੰਦੇ, ਇਹਦੇ ਹੁਣ ਬੱਚਾ ਨਹੀਂ ਹੋਣਾ, ਤੂੰ ਇਹਨੂੰ ਛੱਡ ਦੇ, ਤੇਰਾ ਨਵਾਂ ਵਿਆਹ ਕਰ ਦਿੰਦੇ ਆ। ਲੇਕਿਨ ਇੱਕ ਭਗਤ ਨੇ ਅਕਾਲ ਪੁਰਖ ਪਰਮੇਸ਼ਰ ਤੇ ਵਿਸ਼ਵਾਸ ਰੱਖਿਆ। ਮਹਾਰਾਜ ਨੇ ਚਿੱਠੀ ਲਿਖੀ ਕਿ ਲੜਕਾ ਹੋਏਗਾ, ਔਰ ਉਸ ਤੋਂ ਬਾਅਦ ਉਹਨਾਂ ਨੇ ਚਿੱਠੀ ਲਿਖ ਕੇ ਮੇਰਾ ਨਾਮ ਵੀ ਉਹਨਾਂ ਨੇ ਕਿਹਾ, ਇਹ ਰੱਖ ਲੈਣਾ ਜੀ। ਇਹ ਭਗਤ ਭਗਵਾਨ ਦੀ ਮਿਲਣੀ ਦੇ ਵਿੱਚ ਜਦੋਂ ਮੈਂ 13 ਦਿਨ ਦਾ ਸੀ, ਮੇਰੇ ਮਾਤਾ ਜੀ ਮੇਰਠ ਰੇਸ਼ਮ ਸਿੰਘ ਦੇ ਘਰ ਹਜ਼ੂਰ ਸ਼ਹਿਨਸ਼ਾਹ ਜੀ ਨੇ ਆਉਣਾ ਸੀ ਤੇ 13 ਦਿਨ ਦਾ ਮੈਨੂੰ ਲੈ ਕੇ ਮਾਤਾ ਜੀ ਸੱਚੇ ਪਾਤਸ਼ਾਹ ਜੀ ਕੋਲ ਜਾ ਰਹੇ ਸੀ। ਮੇਰੀ ਦਾਦੀ ਕਹਿੰਦੀ, ਤੈਨੂੰ ਸ਼ਰਮ ਨਹੀਂ ਆਉਂਦੀ, ਹਾਲੇ 13 ਦਿਨ ਦਾ ਹੈ, ਤੂੰ ਇਹਨੂੰ ਕਿੱਥੇ ਲੈ ਕੇ ਚੱਲੀ ਆ? ਮਾਤਾ ਜੀ ਨੇ ਬਚਨ ਕੀਤਾ ਕਿ ਜਿਹਨੇ ਦਿੱਤਾ ਉਹਦੇ ਕੋਲ ਲੈ ਕੇ ਚੱਲੀ ਆ। ਜਦੋਂ ਪਰਮੇਸ਼ਰ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਇੱਥੇ ਪਹੁੰਚ ਕੇ ਤੇ ਸੱਚੇ ਪਾਤਸ਼ਾਹ ਜੀ ਨੇ ਮੇਰੇ ਗੱਲ੍ਹ ਤੇ ਪਿਆਰ ਦੇ ਨਾਲ ਇਸ ਤਰ੍ਹਾਂ ਹਲਕਾ ਜਿਹਾ ਮਾਰਿਆ। ਉਹ ਮੇਰਾ, ਮੈਂ 13 ਦਿਨ ਦਾ ਸੀ, ਉਹ ਭਗਵਾਨ ਦੀ ਪਹਿਲੀ ਸ਼ੁਭ ਕਮਲ ਹੱਥਾਂ ਦੀ ਦਾਸ ਨੂੰ ਛੋਹ ਮਿਲੀ। ਸੋ ਪਰਮੇਸ਼ਰ ਨੇ ਦਾਅਵਾ ਕੀਤਾ ਰਾਮਲੀਲਾ ਗਰਾਊਂਡ ਦੇ ਵਿੱਚ ਕਿ ਜਿਸ ਨੂੰ ਤੁਸੀਂ ਲੱਭਦੇ ਫਿਰਦੇ ਹੋ, ਧਰਮ ਸਟੇਜ ਤੇ ਸਾਹਮਣੇ ਬੈਠਾ ਛੱਬਾ ਪਾਈਆ।
ਅਸੀਂ ਭਗਤ ਦੀ ਮਿਲਣੀ ਭਗਵਾਨ ਨਾਲ ਹੋਈ। ਭਗਤ ਕਹਿਲਾਉਂਦੇ ਹਾਂ, ਪਰ ਭਗਤ ਹੋਣ ਦਾ ਦਾਅਵਾ ਨਹੀਂ ਕਰ ਸਕਦੇ। ਉਹ ਜਿਹੜੀਆਂ ਸਾਡੇ ਅੰਦਰ ਕਮੀਆਂ ਨੇ, ਉਹ ਅਸੀਂ ਦੂਰ ਕਰ ਹੀ ਨਹੀਂ ਸਕਦੇ। ਜਿੰਨਾ ਮਰਜ਼ੀ ਸਮਝਾ ਲਓ, ਚੁਗਲੀ ਨਿੰਦਾ ਤੋਂ ਬਾਜ਼ ਆ ਹੀ ਨਹੀਂ ਸਕਦੇ। ਸੋ ਗੱਲ ਕਰੀਏ ਕਿ ਅਸੀਂ ਦੂਰ ਦੁਰਾਡੇ ਚੱਲ ਕੇ ਇਸ ਅਕਾਲ ਪੁਰਖ ਪਰਮੇਸ਼ਰ ਦੇ ਦਰ ਤੇ ਆਏ ਹਾਂ। ਇੱਕ ਬੀਬੀ ਨੇ ਸ਼ਬਦ ਪੜ੍ਹਿਆ, ਚਰਨ ਪ੍ਰੀਤੀ ਦਾਨ ਦੇ। ਇੱਕ ਨੇ ਪੜ੍ਹਿਆ ਕਿ ਤੇਰੇ ਦਰ ਤੇ ਆਵਾਂਗੇ, ਸੋਹਣ ਢੋਲਾ ਗਾਵਾਂਗੇ। ਤੇ ਸੋ ਜੇ ਆਏ ਹਾਂ ਚੱਲ ਕੇ ਤਾਂ ਅਸੀਂ ਕੀ ਮੰਗਣਾ? ਜਨ ਭਗਤ ਕਹਿਣ। ਅਸੀਂ ਸਾਰੇ ਜੋ ਕੀ ਮੰਗਣਾ ਹੁਣ ਇਸ ਟਾਈਮ? ਜਨ ਭਗਤ ਕਹਿਣ, ਪ੍ਰਭੂ ਸਾਡੇ ਕਾਇਆ ਕੱਪੜੇ ਰੰਗ ਦੇ। ਤੂੰ ਰੰਗਣ ਹਾਰ ਦਾਤਾਰ, ਅਸੀਂ ਇਕੱਠੇ ਕੋ ਮੰਗ ਮੰਗਦੇ। ਤੇਰੇ ਉਤਟ ਭਰੇ ਭੰਡਾਰ। ਸਾਡੇ ਅੰਦਰ ਆਪਣੇ ਪ੍ਰੇਮ ਦੀ ਠੰਡ ਦੇ। ਅਗਨੀ ਤਤ ਤਤ ਨਿਵਾਰ। ਫੇਰ ਨਿਮਾਣੇ ਹੋ ਕੇ ਰਜੋਈ ਕੀ ਕਰਨੀ ਹੈ? ਰੰਗਣ ਵਾਲਿਆ ਜੇ ਤੇਰੇ ਨਾਲੋਂ ਟੁੱਟੇ, ਫੇਰ ਗੰਢ ਨੂੰ ਆਪਣਾ ਪ੍ਰੇਮ ਵੰਡ ਦੇ। ਤੂੰ ਗੰਢਣਹਾਰ ਹੈ, ਗੋਪਾਲ ਹੈ। ਆਪਣੇ ਪ੍ਰੇਮੀਆਂ ਨੂੰ ਆਪਣਾ ਪ੍ਰੇਮ ਵੰਡ ਦੇ। ਸ਼ਾਹ ਬਣਾ ਦੇ ਕੰਗਾਲ। ਬਲਿਹਾਰੇ ਤੇਰੀ ਨੂਰੀ ਚੰਦ ਦੇ। ਤੇਰਾ ਚਾਨਣਾ ਬੇਮਿਸਾਲ।
ਨੌ ਨੌ ਜਨਮਾਂ ਦੇ ਲੇਖ ਪਰਮੇਸ਼ਰ ਨੇ ਦੱਸਿਆ, ਤੁਸੀਂ ਐਵੇਂ ਨਹੀਂ ਮੇਰੇ ਨਾਲ ਜੁੜੇ। ਇੱਕ ਵਾਰੀ ਸੱਚੇ ਪਾਤਸ਼ਾਹ ਚਰਨਾਂ 'ਚ ਬੇਨਤੀ ਕਿਸੇ ਗੁਰਸਿੱਖ ਨੇ ਕਿ ਰਾਧਾ ਸੁਆਮੀਆਂ ਦੀ ਇੰਨੀ ਗਿਣਤੀ ਆ ਵੀ ਸਾਡੇ ਸੰਗਤ ਬਹੁਤ ਘੱਟ ਆ। ਪਰਮੇਸ਼ਰ ਨੇ ਕਿਹਾ ਕਿ ਤੁਹਾਡੇ ਪੂਰਬਲੇ ਜਨਮਾਂ ਦੇ ਲੇਖ ਨੇ ਤੇ ਤੁਸੀਂ ਤਾਂ ਮੇਰੇ ਨਾਲ ਜੁੜੇ ਹੋ। ਅਗਰ ਮੈਂ ਇੱਕ ਛਣ ਪਲ ਵਿੱਚ, ਇੱਕ ਅੱਖ ਝਪਕਣ ਨਾਲ ਸਾਰੀ ਦੁਨੀਆ ਨੂੰ ਆਪਣੇ ਚਰਨਾਂ 'ਚ ਨਿਵਾ ਸਕਦਾ ਹਾਂ। ਤੇਰੀ ਉਡੀਕ ਵਿੱਚ ਕੋਟਾਂ ਯੁੱਗ ਲੰਘ ਗਏ, ਸੱਚ ਮਿਲਿਆ ਨਾ ਜਮਾਲ। ਮਿਹਰਬਾਨਾ ਸ੍ਰੀ ਭਗਵਾਨਾ, ਸਾਨੂੰ ਸੱਚ ਆਪਣਾ ਆਨੰਦ ਦੇ, ਸਾਚਾ ਸੁਖ ਦੇ ਵਿਖਾਲ। ਇਹ ਧਨ ਦੌਲਤ ਗੱਡੀਆਂ ਮਹਿਲ ਮਨਾਰੇ ਸੁੱਖ ਨਹੀਂ, ਸਾਚਾ ਸੁੱਖ ਆਤਮ ਪਰਮਾਤਮਾ ਦਾ ਮੇਲ ਪਿਆਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦੇ ਮਾਲਕ ਹੋ ਦਿਆਲ। ਸੋ ਇਹ ਮੰਗ ਮੰਗਣੀ ਉਸ ਪਰਮੇਸ਼ਰ ਦੇ ਦਰ ਤੋਂ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।